ਸਾਢੇ ਅਠੱਤੀ ਨੰਬਰ। ਲਾਂਬੜੇ ਦਾ ਕੱਪ ਬੇ ਆਫ ਪਲੈਂਟੀ ਨਿਊਜ਼ੀਲੈਂਡ ਨਵਾਂ ਸ਼ਹਿਰ ਨੇ ਜਿੱਤ ਲਿਆ। ਭੂਰੀ ਨੇ ਬਾਰਾਂ ਕਬੱਡੀਆਂ ਪਾ ਕੇ ਬਾਰਾਂ ਨੰਬਰ ਲਏ ਨੇ, ਪਰ ਅੰਬੇ ਨੇ ਸੋਲਾਂ ਪਾ ਕੇ ਤੇਰਾਂ ਨੰਬਰ ਲਏ ਨੇ।
ਸਾਡੇ
ਔਰ ਬੰਟੀ ਟਿੱਬੇ ਨੇ ਸਤਾਰਾਂ ਪਾ ਕੇ ਪੰਦਰਾਂ ਨੰਬਰ ਲਏ ਨੇ। ਅੱਜ ਦੇ ਕੱਪ ਦਾ ਬੈਸਟ ਰੇਡਰ ਬੰਟੀ ਟਿੱਬਾ। ਸੱਤੂ ਸ਼ੇਰਪੁਰੀਏ ਦੇ ਵੀ ਦੋ ਜੱਫੇ ਐ, ਗੁਰਦੀਪ ਦੇ ਵੀ ਦੋ ਜੱਫੇ ਐ, ਪਰ ਦਸ ਟੱਚ ਤੇ ਤਿੰਨ ਜੱਫੇ ਪਿੰਦੂ ਸੀਤੇ ਵਾਲੀਆ ਲਾਂਬੜੇ ਦੇ ਕੱਪ ਦਾ ਬੈਸਟ ਜਾਫੀ ਹੈ ਮੇਰੇ ਵੀਰੋ। ਔਰ ਕਹਿੰਦੇ ਬੰਟੀ ਤੇ ਪਿੰਦੂ ਅੱਜ ਬੈਸਟ ਬਣੇ ਨੇ। ਅੱਜ ਦੇ ਮੋਟਰਸਾਈਕਲਾਂ ਦੇ ਜੇਤੂ ਇੱਕ ਮੋਟਰਸਾਈਕਲ ਮੰਨਾ ਬਾਲਨੋ, ਪਿੰਦੂ ਸੀਚੇਵਾਲ, ਭੂਰੀ ਛੰਨਾ, ਸੋਨੀ ਫੱਕਰ ਝੰਡਾ, ਚਾਰ ਮੋਟਰਸਾਈਕਲ ਇਹਨਾਂ ਨੇ ਜਿੱਤੇ ਐ ਤੇ ਪੰਜਵਾਂ ਮੋਟਰਸਾਈਕਲ ਵੀ ਭੂਰੀ ਨੇ ਜਿੱਤਿਆ ਹੈ। ਬੰਟੀ ਵਾਲਾ ਮੋਟਰਸਾਈਕਲ ਪੰਡੋਰੀ ਨੇ ਜਿੱਤ ਲਿਆ ਸੀ, ਜੋ ਬੰਟੀ ਦੀਆਂ ਰੇਡਾਂ ਤੇ ਲੱਗਿਆ ਸੀਗਾ। ਕਿ ਨਦੋਰ ਵਾਲਾ ਉਹ ਵਿੱਕੀ ਹਰੀਕੇ ਨੇ ਜਿੱਤ ਲਿਆ। ਸੱਤ ਮੋਟਰਸਾਈਕਲ ਜਿਹੜੇ ਉਹ ਮੇਰੇ ਵੀਰੋ ਡਿਕਲੇਅਰ ਸਾਰੇ ਦਿਨ ਦਾ ਜਿਹੜਾ ਬੈਸਟ ਰੇਡਰ ਬਣਿਆ ਹੈ, ਅੰਬੇ ਨੇ ਅਠੱਤੀ ਰੇਡਾਂ ਪਾਈਆਂ ਤੇ ਤੀਹ ਨੰਬਰ ਨੇ, ਤੇ ਛੰਨਾ ਵਾਲੇ ਭੂਰੀ ਨੇ ਸਾਰੇ ਦਿਨ ਦੇ ਵਿੱਚ ਤੀਹ ਰੇਡਾਂ ਪਾਈਆਂ ਤੇ ਤੀਹ ਨੰਬਰ ਨੇ।
ਪਲੀਜ਼ ਬੰਦ ਕਰ ਦੋ।
ਬਲਾਨ ਸਾਹਿਬ ਬੈਸਟ ਭੂਰੀ ਛੰਨਾ ਵਾਲਾ, ਦੋ ਛੋਟੇ ਮੋਟਰਸਾਈਕਲ ਤੇ ਇੱਕ ਬੁਲਟ ਮੋਟਰਸਾਈਕਲ ਮੇਰੇ ਵੀਰੋ ਉਹ ਛੰਨਾ ਵਾਲੇ ਭੂਰੀ ਨੇ ਐਨ ਅੱਜ ਜਿੱਤ ਲਿਆ ਮੇਰੇ ਵੀਰੋ, ਐਨ ਡੌਲੇ ਫਰਕ ਦੇ ਜੱਗੇ ਦੇ ਐਨ। ਲੈ ਵੀ ਭੂਰੀ, ਮੁਬਾਰਕਬਾਦ ਹੈ, ਬਾਬੇ ਦੀ ਮਿਹਰ ਹੈ, ਤੂੰ ਡਿਜ਼ਰਵ ਕਰਦਾ, ਵੱਡਾ ਮੱਲ ਹੈ, ਪਰਮਾਤਮਾ ਇਹਦੇ ਹੀ ਚੜ੍ਹਦੀ ਕਲਾ ਬਖਸ਼ੇ।